ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ ਦਾ ਹੋਇਆ ਦੇਹਾਂਤ। ਰਾਜਵੀਰ ਜਵੰਦਾ ਦਾ ਮਾਮਲਾ ਪਹੁੰਚਿਆ ਹਾਈ ਕੋਰਟ ਦੇ ਵਿੱਚ। CM ਭਗਵੰਤ ਮਾਨ ਦੇ ਵੱਲੋਂ ਹੁਣ ਪੰਜਾਬ ਦੇ ਭਵਿੱਖ ਨੂੰ ਉਜਵਲ ਬਣਾਉਣ ਦੇ ਵਾਸਤੇ ਕੀਤਾ ਗਿਆ ਉਪਰਾਲਾ। ਲੁਧਿਆਣੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਬਣਾਈ ਗਈ ਨਵੀਂ ਜਥੇਬੰਦੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬੀ ਇੰਡਸਟਰੀ ਨੂੰ ਹੁਣ ਇੱਕ ਹੋਰ ਵੱਡਾ ਝਟਕਾ ਲੱਗਿਆ। ਜਿਸ ਦਿਨ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋਇਆ, ਉਸੇ ਦਿਨ ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ। ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ ਦਾ ਦੇਹਾਂਤ ਹੋਇਆ, ਜਿਸ ਤੋਂ ਬਾਅਦ ਪੰਜਾਬ ਦੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਝਟਕਾ ਜਿਹੜਾ ਉਹ ਦੇਖਣ ਨੂੰ ਮਿਲਿਆ। ਹਜੇ ਤੱਕ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਵਰਿੰਦਰ ਘੁੰਮਣ ਦਾ ਆਪਰੇਸ਼ਨ ਚੱਲ ਰਿਹਾ ਸੀ, ਜਿਸ ਸਮੇਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਅਤੇ ਜਿਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ। ਹਲੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋਇਆ ਹੀ ਸੀ ਕਿ ਕੁਝ ਸਮਾਂ ਬਾਅਦ ਇਹ ਖਬਰ ਜਿਹੜੀ ਹੈ ਉਹ ਸਾਹਮਣੇ ਆ ਜਾਂਦੀ ਹੈ ਕਿ ਹੁਣ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਹੁਣ ਜਿਹੜੇ ਵਰਿੰਦਰ ਘੁੰਮਣ ਦੇ ਕਰੀਬੀ ਸੀਗੇ, ਉਹਨਾਂ ਦੇ ਵਿੱਚ ਹੁਣ ਦੁੱਖ ਦਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਵਰਿੰਦਰ ਘੁੰਮਣ ਜਿਹੜੇ ਸੀਗੇ ਉਹ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਸੀ ਅਤੇ ਮਸ਼ਹੂਰ ਬਾਡੀ ਬਿਲਡਰ ਵੀ ਸਨ, ਪਰ ਬੀਤੇ ਦਿਨ ਯਾਨੀ ਕਿ 9 ਅਕਤੂਬਰ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ।
ਸਰ, ਮੈਂ ਸਾਰਿਆਂ ਨੂੰ ਉਹੀ ਚੀਜ਼ ਇੱਕ ਵਾਰੀ ਬੰਦ ਦੱਸਣ ਲੱਗਾ ਕਿ ਸਵੇਰੇ ਮੇਰਾ ਨਾਮ ਅਨਿਲ ਗਿੱਲ ਹੈ ਜੀ।
ਪਹਿਲਾਂ ਆਪਣੇ ਬਾਰੇ ਦੱਸੋ।
ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ। ਤੇ ਨਹੀਂ, ਮੈਂ ਨਾਲ ਨਹੀਂ ਸੀ।
ਫਿਰ ਅਸੀਂ ਨਾਲ ਆਏ ਸੀ?
ਵਰਿੰਦਰ ਘੁੰਮਣ ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ, ਇਹ ਦੋ ਜਣੇ ਆਏ ਸੀਗੇ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਮਤਲਬ ਕੁਝ ਦਿਨ ਪਹਿਲਾਂ ਵੀ ਆਏ ਸੀ ਚੈੱਕਅਪ ਕਰਾਉਣ ਦੇ ਲਈ?
ਸ਼ਾਇਦ ਮੇਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀਗੀ, ਹੈ ਨਾ।
ਅੱਜ ਦੀ ਅਪਾਇੰਟਮੈਂਟ ਸੀ ਕਹਿ ਰਹੇ ਹੋ।
ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ। ਡਾਕਟਰ ਦਾ ਫੋਨ ਆਇਆ ਜਾਂ ਸਾਡੇ ਨਾਲ ਜਿਹੜਾ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ ਥੋੜਾ ਕ੍ਰਿਟੀਕਲ ਹੋ ਰਿਹਾ ਆ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਮੇਰੀ ਪ੍ਰੋਪਰ ਫਿੱਟ ਸੀਗੇ, ਹਨਾ।
ਜਿਹੜੇ ਪੂਰੀ ਪ੍ਰੋਪਰ ਫਿੱਟ ਸੀਗੇ।
ਇੱਕ ਛੋਟੀ ਜਿਹੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਇਹ ਮਤਲਬ ਤੁਹਾਡੇ ਹਿਸਾਬ ਨਾਲ ਸੱਜੇ ਮੋਢੇ ਸੀ?
ਮੈਨੂੰ ਇਹ ਚੀਜ਼ ਜਾਂ ਹਾਂਜੀ, ਰਾਈਟ ਸਾਈਡ ਦੀ ਸੀਗੀ। ਤੇ ਤੁਹਾਨੂੰ ਲੱਗਦਾ ਹੈ ਕਿ ਉਹ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਹੀ ਬੰਦੇ ਦੀ ਡੈਥ ਹੋ ਜੂਗੀ?
ਹਾਂਜੀ।
ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਸੀ। ਫੋਰਟਿਸ ਹਸਪੀਟਲ ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ ਔਰ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਫਿੱਟ ਬੰਦਾ ਆਪਾਂ ਕਹਿ ਸਕਦੇ।
ਆਬਵੀਅਸ ਹੈ ਸਰ, ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ।
ਕੁਝ ਸਮਾਂ ਪਹਿਲਾਂ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋਇਆ ਤੇ ਹੁਣ ਰਾਜਵੀਰ ਜਵੰਦਾ ਦੇ ਮਾਮਲੇ ਨੂੰ ਲੈ ਕੇ ਹੁਣ ਨਵਾਂ ਮੋੜ ਜਿਹੜਾ ਉਹ ਸਾਹਮਣੇ ਆ ਰਿਹਾ ਹੈ ਕਿ ਹੁਣ ਰਾਜਵੀਰ ਜਵੰਦਾ ਦਾ ਜਿਹੜਾ ਮਾਮਲਾ ਹੈ ਉਹ ਹਾਈ ਕੋਰਟ ਵਿੱਚ ਲੈ ਜਾਂਦਾ ਗਿਆ ਤੇ ਹੁਣ ਹਾਈ ਕੋਰਟ ਦੇ ਵਿੱਚ ਰਾਜਵੀਰ ਜਵੰਦੇ ਦੇ ਮਾਮਲੇ ਨੂੰ ਲੈ ਕੇ ਪਟੀਸ਼ਨ ਜਿਹੜੀ ਹੈ ਉਹ ਭੇਜ ਦਿੱਤੀ ਗਈ ਹੈ। ਜਿਹੜੀ ਇਹ ਪਟੀਸ਼ਨ ਹੈ ਉਹ ਸਮਾਜ ਸੇਵਕ ਐਡਵੋਕੇਟ ਨਵਕੀਰਨ ਸਿੰਘ ਦੇ ਵੱਲੋਂ ਪਾਈ ਗਈ ਅਤੇ ਉਹਨਾਂ ਦੇ ਵੱਲੋਂ ਹੁਣ ਹਾਈ ਕੋਰਟ ਦੇ ਵਿੱਚ ਜਿਹੜਾ ਮਾਮਲਾ ਹੈ ਉਹ ਲਿਜਾਂਦਾ ਗਿਆ ਅਤੇ ਜਵੰਦਾ ਦੀ ਮੌਤ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਹੈ ਉਹ ਦਾਖਲ ਕਰ ਦਿੱਤੀ ਗਈ ਹੈ। ਅਵਾਰਾ ਪਸ਼ੂਆਂ ਨੂੰ ਲੈ ਕੇ ਜਿਹੜੀ ਹੁਣ ਇਹ ਪਟੀਸ਼ਨ ਹੈ ਉਹ ਦਾਖਲ ਕਰ ਦਿੱਤੀ ਗਈ ਹੈ ਤੇ ਸਰਕਾਰ ਦੇ ਵੱਲੋਂ ਜਿਹੜਾ ਲਗਾਤਾਰ ਕਾਊ ਸੈਸ ਲਿੱਤਾ ਜਾਂਦਾ ਉਸ ਨੂੰ ਲੈ ਕੇ ਹੁਣ ਸਵਾਲ ਚੁੱਕੇ ਜਾਣਗੇ। ਲੋਕ ਜਿਹੜੇ ਨੇ ਉਹ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਟੈਕਸ ਭਰਦੇ ਆ ਰਹੇ ਨੇ ਤੇ ਉਹਨਾਂ ਟੈਕਸ ਦੇ ਵਿੱਚ ਕਾਊ ਸੈਸ ਦਾ ਜਿਹੜਾ ਟੈਕਸ ਹੁੰਦਾ ਉਹ ਵੀ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਵੀ ਆਏ ਦਿਨ ਇਹ ਜਿਹੜੀਆਂ ਘਟਨਾਵਾਂ ਨੇ ਉਹ ਸੁਣਨ ਨੂੰ ਮਿਲਦੀਆਂ ਨੇ ਤੇ ਘਟਨਾਵਾਂ ਜਿਹੜੀਆਂ ਇੱਦਾਂ ਦੀਆਂ ਨੇ ਉਹ ਵਾਪਰਦੀਆਂ ਨੇ। ਤੇ ਹੁਣ ਇਸ ਗੱਲ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵਿੱਚ ਜਿਹੜਾ ਪਟੀਸ਼ਨ ਹੈ ਉਹ ਜਾਰੀ ਕਰ ਦਿੱਤਾ ਗਿਆ, ਭੇਜ ਦਿੱਤਾ ਗਿਆ ਤੇ ਇਹ ਪਟੀਸ਼ਨ ਜਿਹੜਾ ਉਹ ਐਡਵੋਕੇਟ ਨਵਕੀਰਨ ਸਿੰਘ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਸਰਕਾਰ ਨੂੰ ਕਾਊ ਸੈਸ ਨੂੰ ਲੈ ਕੇ ਜਿਹੜੇ ਸਵਾਲ ਨੇ ਉਹ ਕੀਤੇ ਜਾਣਗੇ। CM ਭਗਵੰਤ ਮਾਨ ਵੱਲੋਂ ਕੁਝ ਸਮਾਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਜਲਦ ਹੀ ਪੰਜਾਬ ਦੇ ਹੁਣ ਭਵਿੱਖ ਨੂੰ ਉਜਵਲ ਬਣਾਇਆ ਜਾਵੇਗਾ, ਬੱਚਿਆਂ ਵਾਸਤੇ ਖੇਡ ਦੇ ਜਿਹੜੇ ਗਰਾਊਂਡ ਨੇ ਉਹਨਾਂ ਨੂੰ ਬਣਾਇਆ ਜਾਵੇਗਾ। ਤੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਇਹ ਜਿਹੜੇ ਖੇਡ ਗਰਾਊਂਡ ਨੇ ਉਹ ਕਾਫੀ ਮਾਡਰਨ ਹੋਣਗੇ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ CM ਭਗਵੰਤ ਮਾਨ ਦੇ ਵੱਲੋਂ ਆਪਣੇ ਵਾਅਦੇ ਨੂੰ ਪੂਰਾ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਹੁਣ ਪੰਜਾਬ ਦੇ ਵਿੱਚ 3000 ਤੋਂ ਵੱਧ ਮਾਡਰਨ ਖੇਡ ਗਰਾਊਂਡ ਜਿਹੜੇ ਨੇ ਉਹ ਹੁਣ ਉਹਨਾਂ ਦਾ ਉਦਘਾਟਨ, ਉਹਦਾ ਨੀਂਹ ਪੱਥਰ ਰੱਖਣ ਦੇ ਮੌਕੇ ਉਹ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਾਰਿਆਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ, ਜਿਸ ਦੇ ਚੱਲਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਜਿਹੜਾ ਹੈਗਾ ਉਹ ਖੇਡਾਂ ਦੇ ਵਿੱਚ ਪਹਿਲਾ ਦਿਨ ਹੀ ਉਸ ਦਾ ਯੋਗਦਾਨ ਰਿਹਾ, ਸਭ ਤੋਂ ਵੱਧ ਯੋਗਦਾਨ ਰਿਹਾ। ਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਬੱਚਿਆਂ ਦੀ ਸਿਹਤ ਵਾਸਤੇ ਖੇਡਾਂ ਜਿਹੜੀਆਂ ਕਾਫੀ ਵਧੀਆ ਨੇ ਤੇ ਇਹ ਜਿਹੜੀਆਂ ਖੇਡਾਂ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖਣਗੀਆਂ।
ਅੱਜ ਦਾ ਦਿਨ ਬੜਾ ਇਤਿਹਾਸਕ ਹੈ। 3000 ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ ਸਹੂਲਤਾਂ ਹੈ ਨਹੀਂ।
ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ 3000 ਗਰਾਊਂਡ ਨੇ ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ, ਕਿਉਂਕਿ ਖੇਡਾਂ ਦੇ ਵਿੱਚ ਪੰਜਾਬ ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ। ਔਰ ਖੇਡਾਂ ਇੱਕ ਐਸੀ ਚੀਜ਼ ਨੇ ਜਿਹੜੀਆਂ ਸਾਨੂੰ, ਜਿਹੜੀਆਂ ਦੁਨਿਆਵੀ ਅਲਾਮਤਾਂ ਨੇ, ਕੋਈ ਮਾੜੀ ਸੰਗਤ 'ਚ ਪੈ ਗਿਆ, ਕੋਈ ਲਾਪਰਵਾਹੀਆਂ ਬੇਪਰਵਾਹੀਆਂ 'ਚ ਪੈ ਗਿਆ, ਕੋਈ ਨਸ਼ਿਆਂ 'ਚ ਪੈ ਗਿਆ, ਇੱਕੋ ਹੀ ਚੀਜ਼ ਹੈ ਖੇਡਾਂ, ਸਪੋਰਟਸ, ਜਿਹੜਾ ਸਾਰਾ ਧਿਆਨ ਕੇਂਦਰਿਤ ਕਰਕੇ ਪਲੇਅਰ ਦਾ ਉਹ ਗੇਮ ਤੇ ਲੈ ਆਉਂਦੀ ਹੈ ਤੇ ਉਹ ਸਾਰੀਆਂ ਇੱਧਰ ਉੱਧਰ ਵਾਲੀਆਂ ਜਿਹੜੀਆਂ ਅਲਾਮਤਾਂ ਨੇ ਉਹਨਾਂ ਤੋਂ ਬਚ ਜਾਂਦਾ ਹੈ ਤੇ ਦੇਸ਼ ਦਾ ਨਾਮ ਵੀ ਰੌਸ਼ਨ ਕਰਦਾ ਹੈ। ਤੇ ਜਦੋਂ ਉਸ ਖਿਡਾਰੀ ਦੁਆਰਾ ਪਰਫਾਰਮੈਂਸ ਦੀ, ਜਿਹੜੀ ਉਹਨਾਂ ਦੀ ਪਰਫਾਰਮੈਂਸ ਹੈ, ਉਹਦੇ ਦੁਆਰਾ ਜਿਹੜਾ ਝੰਡਾ ਦੇਸ਼ ਦਾ ਜਦੋਂ ਉੱਪਰ ਜਾਂਦਾ, ਉਹ ਉਸੇ ਪਲੇਅਰ ਨੂੰ ਪੁੱਛਣ ਵਾਲਾ ਹੁੰਦਾ ਕਿ ਉਹਦੇ ਦਿਲ 'ਚ ਕਿੰਨੀ ਖੁਸ਼ੀ ਹੁੰਦੀ ਹੈ। ਅੱਜ ਕੇਜਰੀਵਾਲ ਸਾਹਿਬ, ਚਾਰ ਖੇਡਾਂ ਦੇ ਕਪਤਾਨ ਪੰਜਾਬੀ ਨੇ। ਅੱਜ ਦੋਨੋਂ ਕ੍ਰਿਕਟ ਦੀਆਂ ਟੀਮਾਂ, ਮੈਨ ਐਂਡ ਵੂਮਨ, ਕੁੜੀਆਂ ਦੀ ਕ੍ਰਿਕਟ ਟੀਮ ਦੀ ਕੈਪਟਨ ਮੋਗੇ ਤੋਂ ਹਰਮਨਪ੍ਰੀਤ ਕੌਰ, ਇਸ ਵਕਤ ਵਰਲਡ ਕੱਪ ਚੱਲ ਰਿਹਾ, ਖੇਡ ਰਹੀ, ਅੱਜ ਸਾਊਥ ਅਫਰੀਕਾ ਨਾਲ ਮੈਚ ਹੈ ਜੀ। ਸਾਡੇ ਦੇਸ਼ ਦੀ ਕ੍ਰਿਕਟ ਟੀਮ, ਉਹਦਾ ਵਨਡੇ ਦਾ ਤੇ ਟੈਸਟ ਮੈਚ ਦਾ ਕੈਪਟਨ ਸ਼ੁਭਮਨ ਗਿੱਲ, ਫਾਜ਼ਿਲਕਾ, ਬਿਲਕੁਲ ਇੱਥੋਂ ਨਾਲ ਹੀ ਹੈ ਜੀ, ਜੈਮਲ ਸਿੰਘ ਵਾਲਾ ਪਿੰਡ ਆ ਉਹਦਾ। ਸਾਡੀ ਫੁੱਟਬਾਲ ਟੀਮ ਦਾ, ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ ਮੁੰਡਾ ਜੀ, ਤੇ ਹਾਕੀ ਦਾ ਕੈਪਟਨ ਹਰਮਨਪ੍ਰੀਤ ਹੈ ਜੀ। ਤੇ ਹਾਕੀ ਦੇ ਵਿੱਚ 11 ਚੋਂ 9 ਪਲੇਅਰ ਪੰਜਾਬ ਦੇ ਨੇ ਜੀ, ਔਰ 4-5 ਬੈਂਚ ਤੇ ਬੈਠੇ ਆ, 12-13 ਤਾਂ ਸਾਡੇ ਹੀ ਨੇ ਜੀ। ਸੋ ਬਹੁਤ ਵੱਡੀ ਮਾਣ ਦੀ ਗੱਲ ਹੈ, ਜਦੋਂ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਨੇ ਜੀ। ਦਾਦਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਮੁੰਡਾ ਵੀ ਉਸੇ ਗਰਾਊਂਡ 'ਚ। ਜੇ ਦਾਦੇ ਵਾਲੇ ਪਾਸਿਓਂ ਲਾਈਏ ਤਾਂ ਉਹਦਾ ਬੇਟਾ ਵੀ ਉਸੇ ਗਰਾਊਂਡ 'ਚ, ਉਹਦਾ ਪੋਤਾ ਵੀ ਉਸੇ ਗਰਾਊਂਡ 'ਚ। ਔਰ ਉਹ ਖੇਡਾਂ ਜਿਹੜੀਆਂ ਜਮਾਂ ਖਤਮ ਹੋ ਗਈਆਂ ਸੀ, ਸਕੂਲਾਂ 'ਚ ਵੀ ਉਹਨਾਂ ਖੇਡਾਂ ਦਾ ਕੋਈ ਵਜੂਦ ਨਹੀਂ ਰਿਹਾ ਸੀ, ਗੋਲਾ ਸੁੱਟਣਾ, gymnastic, javelin, athletics, national style kabaddi, ਜਿਨ੍ਹਾਂ ਨੂੰ ਅਸੀਂ ਭੁੱਲ ਹੀ ਗਏ ਸੀ ਉਹਨਾਂ ਖੇਡਾਂ ਨੂੰ, ਖੋ ਖੋ, ਉਹਨਾਂ ਗੇਮਾਂ ਦੇ ਵਿੱਚ ਅਸੀਂ ਸਾਡੇ ਜਿਹੜੇ ਬੱਚੇ ਨੇ ਉਹ ਤਹਿਸੀਲ ਲੈਵਲ ਤੇ, ਫਿਰ ਜ਼ਿਲ੍ਹਾ ਲੈਵਲ ਤੇ, ਫਿਰ ਪੰਜਾਬ ਲੈਵਲ ਤੇ ਮੱਲਾਂ ਮਾਰ ਰਹੇ ਨੇ ਔਰ ਉਹਨਾਂ ਨੂੰ ਕਰੋੜਾਂ ਰੁਪਈਆਂ ਦਾ ਇਨਾਮ ਵੀ ਦਿੱਤਾ ਜਾਂਦਾ ਔਰ ਇਨਾਮ ਵੀ ਉਦੋਂ ਹੀ ਦਿੱਤਾ ਜਾਂਦਾ ਜਦੋਂ ਜਿੱਤ ਲੈਣ। ਨਹੀਂ ਤਾਂ ਹਾਕੀ ਟੀਮ ਵਾਲੇ ਮੈਨੂੰ ਮਿਲੇ, ਉਹ ਜਿੱਤ ਕੇ ਆਏ ਏਸ਼ੀਆ ਕੱਪ, ਅਸੀਂ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਦਿੱਤਾ। ਜੇ ਕੋਈ ਮੈਡਲ ਲੈ ਕੇ ਆਊਗਾ ਏਸ਼ੀਆ ਖੇਡਾਂ ਚੋਂ, ਕਾਮਨਵੈਲਥ ਚੋਂ ਜਾਂ ਓਲੰਪਿਕ ਚੋਂ, ਅਸੀਂ ਗੋਲਡ ਮੈਡਲ ਦਾ 1 ਕਰੋੜ, ਚਾਂਦੀ ਦੇ ਮੈਡਲ ਦਾ 75 ਲੱਖ, ਕਾਂਸੀ ਦੇ ਮੈਡਲ ਦਾ 50 ਲੱਖ ਦਿੰਨੇ ਆ। ਤੇ ਜਦੋਂ ਉਹ ਜਿੱਤ ਕੇ ਆਏ, ਅਸੀਂ ਹਫ਼ਤੇ 'ਚ ਹੀ ਪ੍ਰੋਗਰਾਮ ਰੱਖ ਲਿਆ। ਔਰ ਹਾਕੀ ਟੀਮ ਦਾ ਜੇ ਫਰਜ਼ ਕਰ ਲਓ ਗੋਲੇ ਵਾਲੇ ਜਾਂ ਕੋਈ 5000 ਮੀਟਰ ਜਾਂ ਕੋਈ ਸ਼ੂਟਿੰਗ ਦੇ ਵਿੱਚ ਜਿੱਤਿਆ, ਉਹ ਤਾਂ ਇੰਡੀਵਿਜੂਅਲ ਗੇਮ ਹੈ, ਉਹ ਤਾਂ ਉਹਨੂੰ ਮਿਲਣਾ ਹੀ ਹੈ ਕਰੋੜ ਰੁਪਈਆ। ਹਾਕੀ ਦੀ ਟੀਮ 11 ਪਲੇਅਰਾਂ ਦੀ ਹੈ, ਹੁਣ ਟੀਮ ਜਿੱਤੀ ਹੈ ਤਾਂ ਅਸੀਂ ਕਿਹਾ ਵੀ ਇਹ ਨਹੀਂ ਹੈਗਾ ਕਿ ਕਰੋੜ ਰੁਪਈਆ 11 ਚ ਵੰਡ ਦੋਗੇ। ਹਰੇਕ ਪਲੇਅਰ ਜਿਹੜਾ ਵੀ, ਚਾਹੇ ਚਾਰੇ ਉਹ ਜਿਹੜੇ ਬੈਂਚ ਤੇ ਬਹਿੰਦੇ ਆ ਐਕਸਟਰਾ ਪਲੇਅਰ, ਉਹਨਾਂ ਨੂੰ ਵੀ ਅਸੀਂ 1 ਕਰੋੜ ਰੁਪਈਆ ਇਕੱਲੇ ਇਕੱਲੇ ਨੂੰ ਦਿੱਤਾ ਜੀ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਚਿਣਗ ਲੱਗੇ ਕਿ ਮੈਂ ਵੀ ਹਰਮਨਪ੍ਰੀਤ ਬਣੂੰਗਾ, ਮੈਂ ਵੀ ਮਨਪ੍ਰੀਤ ਬਣੂੰਗਾ, ਮੈਂ ਵੀ ਜਰਮਨਪ੍ਰੀਤ ਬਣੂੰਗਾ, ਗੋਲ ਕਰਿਆ ਕਰੂੰਗਾ, ਮੈਂ ਵੀ ਮਨਪ੍ਰੀਤ ਬਣੂੰਗਾ, ਮੈਂ ਵੀ ਸ਼ਮਸ਼ੇਰ ਬਣੂੰਗਾ। ਮੈਂ ਬੜੇ ਵੱਡੇ ਵੱਡੇ ਸਾਡੇ ਪਲੇਅਰ ਜਿਹੜੇ ਇਸ ਵਕਤ ਖੇਡ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ, ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਸਾਨੂੰ ਇਹ ਪਤਾ ਹੈ ਕਿ ਕਿਹੜੇ ਟੂਰਨਾਮੈਂਟ ਦੇ ਪੈਸੇ ਮਿਲ ਰਹੇ ਆ, ਨਹੀਂ ਤਾਂ ਅਸੀਂ ਤਾਂ ਭੁੱਲ ਹੀ ਜਾਂਦੇ ਸੀ ਜੀ ਵੀ ਕਿਹੜੇ ਹੁਣ ਕਿਵੇਂ ਬੁਲਾ ਲਏ, ਵੋਟਾਂ ਵੋਟਾਂ ਆਈਆਂ ਹੋਣੀਆਂ ਨੇੜੇ, ਵੀ ਇਹ ਕਿਹੜੇ ਟੂਰਨਾਮੈਂਟ ਦੇ ਦੇਈ ਜਾਂਦੇ, ਅਸੀਂ ਤਾਂ ਭੁੱਲ ਭੱਲ ਗਏ ਸੀਗੇ ਜੀ ਉਹ।
ਲੁਧਿਆਣੇ ਦੇ ਕਿਸਾਨਾਂ ਦੇ ਵੱਲੋਂ ਹੁਣ ਨਵੀਂ ਜਥੇਬੰਦੀ ਜਿਹੜੀ ਆ ਉਸ ਨੂੰ ਤਿਆਰ ਕੀਤਾ ਗਿਆ। ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਲੁਧਿਆਣੇ ਦੇ ਕਿਸਾਨਾਂ ਦੇ ਵੱਲੋਂ BKU ਨੂੰ ਪਹਿਲੇ ਅਲਵਿਦਾ ਕਿਹਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੁਣ ਆਪਣੀ ਨਵੀਂ ਜਥੇਬੰਦੀ ਬਣਾਈ ਗਈ, ਜਿਸ ਤੇ ਚੱਲਦਿਆਂ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਰੱਖੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਕਿਸਾਨਾਂ ਦੀ ਜਿਹੜੀ ਮੁਸ਼ਕਲਾਂ ਨੇ ਉਹਨਾਂ ਨੂੰ ਉਹ ਸਰਕਾਰ ਤੱਕ ਪਹੁੰਚਾਣਗੇ। ਉਹਨਾਂ ਦੀ ਕੋਸ਼ਿਸ਼ ਹੋਵੇਗੀ ਕਿ ਕਿਸਾਨਾਂ ਦੀ ਜਿਹੜੀ ਮੁਸ਼ਕਲਾਂ ਨੇ ਉਸ ਨੂੰ ਹੱਲ ਕੀਤਾ ਜਾਵੇ ਤੇ ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਅਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਮੇਰਾ ਨਾਮ ਹਰਨੇਕ ਸਿੰਘ ਲਾਦੀਆਂ ਤੇ ਮੈਂ ਖੋਸਾ ਯੂਨੀਅਨ ਵਿੱਚ ਸੂਬਾ ਮੀਤ ਪ੍ਰਧਾਨ ਸੀ। ਅੱਜ ਮੇਰੇ ਪੰਜਾਬ ਦੀ ਕੋਨੇ-ਕੋਨੇ ਤੋਂ ਮੇਰੀ ਟੀਮ ਆਈ ਆ, ਜਿਹਦੇ ਵਿੱਚ ਬੜੇ ਮੇਰੇ ਤੇਜ਼ ਤਰਾਰ ਸ਼ੇਰ ਸੁਭਾਅ, ਦਿਲਾਂ ਦੀ ਧੜਕਣ, ਜਿਹੜੇ ਬਹੁਤ ਖੂਬੀ ਨਸ਼ੇ ਦੀ ਆਵਾਜ਼ ਉਠਾਉਂਦੇ ਸੀ, ਮੇਰੀ ਭੈਣ ਰਮਨਦੀਪ ਕੌਰ ਮਰਖਾਈ ਤੇ ਮੰਗਲ ਸਿੰਘ ਜੀ ਸੰਧੂ ਸਾਹਿਬ, ਨੇਤਾ ਜੀ ਸਰਦਾਰ ਕੁਲਦੀਪ ਸਿੰਘ ਭਾਈਕੋਟ ਤੋਂ, ਨਾਨਕ ਜੀ, ਸਰਦਾਰ ਸੁਖਦਰਸ਼ਨ ਸਿੰਘ ਜੀ ਜ਼ਿਲ੍ਹਾ ਜਸਪਾਲ ਜੀ ਤੇ ਜਿੰਨੀ ਟੀਮ ਆਈ ਆ ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ।
ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ, ਕਿਉਂਕਿ ਦੇਖੋ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ ਤੇ ਇਸ ਲਈ ਅਸੀਂ ਸੋਚਿਆ ਕਿ ਸਮੇਂ ਦੇ ਨਾਲ ਅਸੀਂ ਇਹ ਕੋਈ ਪਰਸਨਲ ਜੰਗੀਰ ਕਿਸੇ ਇੱਕ ਧਿਰੇ ਦੀ ਨਹੀਂ ਬਣ ਕੇ ਯੂਨੀਅਨ ਰਹਿਣ ਦੇਵਾਂਗੇ। ਇਹ ਲੋਕਾਂ ਦੀ ਯੂਨੀਅਨ ਆ, ਲੋਕ ਇਹਨੂੰ ਪਿਆਰ ਕਰਦੇ ਨੇ, ਲੋਕ ਇਹਨੂੰ ਸਤਿਕਾਰ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਚੋਂ ਕੋਈ ਵੀ ਵਰਕਰ ਕੁਤਾਹੀ ਕਰਦਾ ਤੇ ਇਹ ਲੋਕਾਂ ਦੇ ਹੱਥ ਵਾਂਗਡੋਰ ਹੋਊਗੀ ਕਿ ਉਹ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਬਰਖਾਸਤ ਕਰਕੇ ਨਵੀਂ ਨਿਯੁਕਤੀ ਵੀ ਕਰ ਸਕਦੇ। ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ ਕਾਲਜਾ ਕੱਢ ਕੇ ਜੀ ਉਸ ਦੇ ਮੂੰਹ ਵਿੱਚ ਪਾਇਆ ਸੀ, ਮੈਨੂੰ ਸਿੱਖੀ ਪਿਆਰੀ ਆ ਪੁੱਤ ਨਾਲੋਂ, ਮੁਖੋਂ ਖਾਲਸੇ ਇੰਜ ਫਰਮਾਇਆ ਸੀ, ਮੁਖੋਂ ਖਾਲਸੇ ਇੰਜ ਫਰਮਾਇਆ ਸੀ। ਜੇਕਰ ਬੰਦਾ ਸਿੰਘ ਬਹਾਦਰ ਆਪਣੇ ਪਰਿਵਾਰ ਨੂੰ ਆਪਣੇ ਲੋਕਾਂ ਦੇ ਹਿੱਤਾਂ ਲਈ ਲਾ ਸਕਦੇ ਆ ਤਾਂ ਅਸੀਂ ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਅਸੀਂ ਉਹਨਾਂ ਦੀਆਂ ਪੈੜਾਂ ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਔਰ ਸਾਰੇ ਜਿੰਨੇ ਵੀ ਇੱਥੇ ਆਗੂ ਪਹੁੰਚੇ ਆ, ਸਾਰਿਆਂ ਨੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਵਿੱਚ ਲੰਬਾ ਸਮਾਂ ਤੋਂ ਕੰਮ ਕੀਤਾ। ਬਹੁਤ ਸਾਰਿਆਂ ਨੇ ਅਸੀਂ ਆਗੂਆਂ ਨੇ ਮਿਹਨਤ ਕੀਤੀ ਹੈ ਉਹ ਜਥੇਬੰਦੀ ਦੇ ਵਿੱਚ। ਤਕਰੀਬਨ 6 ਸਾਡੇ ਸੂਬੇ ਦੇ ਮੀਤ ਪ੍ਰਧਾਨ, 10 ਪ੍ਰੈਸ ਸਕੱਤਰ ਸੀ ਪੰਜਾਬ ਦਾ, 2 ਜ਼ਿਲ੍ਹਿਆਂ ਦੇ ਆ, ਇੱਕ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੁਕਤਸਰ ਸਾਹਿਬ ਦੇ, ਬਲਾਕਾਂ ਦੇ ਪ੍ਰਧਾਨ ਬਹੁਤ ਸਾਰੇ, ਤੇ ਨਾਲ ਮੇਰੀ ਭੈਣ ਜਿਹੜੀ ਖੜੀ ਆ ਰਮਨਦੀਪ ਕੌਰ ਮਰਖਾਈ, ਇਹ ਸਾਡੇ ਇਸਤਰੀ ਵਿੰਗ ਦੇ ਪੰਜਾਬ ਦੇ ਪ੍ਰਧਾਨ। ਅਸੀਂ ਸਾਰਿਆਂ ਨੇ ਹੀ ਜਿਹੜੇ ਖੋਸਾ ਜਥੇਬੰਦੀ ਤੋਂ ਅਸਤੀਫੇ ਦਿੱਤੇ ਆ। ਉਹਦਾ ਕਾਰਨ ਤੁਸੀਂ ਮੈਨੂੰ ਪੁੱਛੋਗੇ ਤਾਂ ਮੈਂ ਤੁਹਾਨੂੰ ਆਪ ਹੀ ਦੱਸ ਦਿੰਦਾ। ਕਾਰਨ ਹੈਗਾ ਜੀ ਉਹਦੇ ਵਿੱਚ ਵੱਡਾ ਕਾਰਨ ਸੀਗਾ ਸਾਡੀ ਜਿਹੜੀਆਂ ਅਸੀਂ ਮਸਲੇ ਲੋਕਾਂ ਦੇ ਜਿਹੜੇ ਉਠਾਉਣਾ ਚਾਹੁੰਦੇ ਸੀਗੇ, ਲੋਕਾਂ ਦੇ ਮੁੱਦੇ ਉਠਾਉਣਾ ਚਾਹੁੰਦੇ ਸੀਗੇ, ਪਰ ਉਹਦੇ ਕਾਰਨ ਕੀ ਆ ਵੀ ਸਾਨੂੰ ਉਹ ਮੁੱਦੇ ਉਠਾਉਣ ਤੋਂ ਰੋਕਿਆ ਜਾਂਦਾ ਸੀਗਾ। ਜਿਹੜੇ ਲੋਕਾਂ ਦੇ ਮੁੱਦੇ ਸੀ, ਮਸਲੇ ਸੀ, ਸਾਨੂੰ ਉਹਨਾਂ ਕੰਮਾਂ ਵੱਲ ਜਿਹੜਾ ਕਰਨਾ ਅਸੀਂ ਚਾਹੁੰਦੇ ਸੀ, ਉਹ ਕੰਮ ਅਸੀਂ ਉਹ ਜਥੇਬੰਦੀ ਦੇ ਵਿੱਚ ਰਹਿ ਕੇ ਕਰ ਨਹੀਂ ਸੀ ਪਾ ਰਹੇ, ਜਿਹਦੇ ਕਾਰਨ ਸਾਨੂੰ ਅਸਤੀਫੇ ਦੇਣੇ ਪਏ ਆ। ਕੁਝ ਜਿਹੜੇ ਆਗੂ ਆ ਸਾਡੇ ਖੋਸਾ ਜਥੇਬੰਦੀ ਦੇ ਸੀਗੇ, ਆਪਦੀਆਂ ਮਨਮਾਨੀਆਂ ਕਰਦੇ ਸੀਗੇ, ਉਹਨਾਂ ਮਨਮਾਨੀਆਂ ਤੇ ਮੁੱਦਿਆਂ ਤੋਂ ਦੁਖੀ ਹੋ ਕੇ ਅਸੀਂ ਜਿਹੜਾ ਜਥੇਬੰਦੀ ਤੋਂ ਅਸਤੀਫੇ ਦਿੱਤੇ ਆ।
ਬਠਿੰਡਾ ਜ਼ਿਲ੍ਹੇ ਦੇ ਅੰਦਰ ਪਿਛਲੀ ਹਾੜ੍ਹੀ ਵੇਲੇ ਇਹ ਗੜੇਮਾਰੀ ਹੋਈ ਤਾਂ ਅਸੀਂ ਉੱਥੇ ਲੰਮੀ ਲੜਾਈ ਲੜੀ, ਇੱਕ ਹਫ਼ਤਾ ਟੋਲ ਪਲਾਜ਼ਾ ਰੋਕ ਕੇ ਅਸੀਂ ਸਪੈਸ਼ਲ ਗਰਦੌਰੀ ਕਰਵਾਈ ਤੇ ਚੱਲਦੇ ਐਮਪੀ ਦੇ ਇਲੈਕਸ਼ਨ ਵਿੱਚ ਮਾਣਯੋਗ ਖੇਤੀਬਾੜੀ ਮੰਤਰੀ ਅਸੀਂ ਪੁਤਲੇ ਫੂਕੇ ਪਿੰਡਾਂ ਦੇ ਅੰਦਰ। ਚੋਣ ਕਮਿਸ਼ਨਰ ਤੋਂ ਮਨਜ਼ੂਰੀ ਲੈ ਕੇ 8 ਕਾਨੂੰਗੋ ਹਲਕੇ 136 ਪਿੰਡਾਂ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ 15 ਕਰੋੜ ਰੁਪਈਆ ਪਾਉਣਾ ਪਿਆ ਚੱਲਦੇ ਇਲੈਕਸ਼ਨ ਦੇ ਵਿੱਚ। ਤਾਂ ਹੋਰ ਵੀ ਅਸੀਂ ਬੜੀਆਂ ਲੜਾਈਆਂ ਲੜੀਆਂ, ਤਾਂ ਕੁਛ ਆਗੂਆਂ ਦੀ ਮਨਮਾਨੀ ਕਰਕੇ ਜਿਹੜਾ ਕਿ ਉਹ ਸਾਡੇ ਸੱਚ ਨੂੰ ਦਬਾ ਰਹੇ ਸੀ, ਤਾਂ ਸਾਨੂੰ ਇਹ ਜਥੇਬੰਦੀ ਤੋਂ ਕਿਨਾਰਾ ਕਰਨਾ ਪਿਆ। ਅਸੀਂ ਇਹ ਜਿੰਨੀ ਵੀ ਸੰਗਤ ਬੈਠੀ ਉਹਨਾਂ ਨੂੰ ਪ੍ਰਣ ਕਰਦੇ ਹਾਂ, ਕੇਵਲ ਤੇ ਕੇਵਲ ਕਿਸਾਨੀ ਔਰ ਮਜ਼ਦੂਰੀ ਦੀ ਗੱਲ ਹੋਊਗੀ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ।
ਮਸ਼ਹੂਰ ਬੋਡੀ ਬਿਲਡਰ ਵਰਿੰਦਰ ਘੁੰਮਣ ਦਾ ਹੋਇਆ ਦੇਹਾਂਤ। ਰਾਜਵੀਰ ਜਵੰਦਾ ਦਾ ਮਾਮਲਾ ਪਹੁੰਚਿਆ ਹਾਈ ਕੋਰਟ ਦੇ ਵਿੱਚ। CM ਭਗਵੰਤ ਮਾਨ ਦੇ ਵੱਲੋਂ ਹੁਣ ਪੰਜਾਬ ਦੇ ਭਵਿੱਖ ਨੂੰ ਉਜਵਲ ਬਣਾਉਣ ਦੇ ਵਾਸਤੇ ਕੀਤਾ ਗਿਆ ਉਪਰਾਲਾ। ਲੁਧਿਆਣੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਬਣਾਈ ਗਈ ਨਵੀਂ ਜਥੇਬੰਦੀ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।